ਦੁਪਹਿਰੇ ਹਟਦੀ ਨਹੀਂ ਹੈਗੀ, ਪਰ ਕੀ ਕਰੇ, ਜਦੋਂ ਅਗਲਿਆਂ ਨੇ ਨੋਰੇ 'ਚ ਬੈਠਣ ਦੀ ਥਾਂ ਦਿੱਤੀ ਹੈ, ਫਿਰ ਗੋਹਾ ਕੂੜਾ ਤਾਂ ਕਰਨਾ ਹੀ ਪਊਗਾ। ਰਾਸ਼ਨ ਮੁੱਕਿਆ ਪਿਆ। ਅੱਗੇ ਨੂੰ ਕਹਿੰਦਾ ਵੀ ਚਾਰ ਦਿਹਾੜੀਆਂ ਲੱਗੀਆਂ ਸੀਗੀਆਂ ਤੇਰੇ ਵੱਲ, ਪੈਸੇ ਦੇ ਦੇ, ਰਾਸ਼ਨ ਲਿਆਉਣਾ। ਬਾਈ ਸਤਿ ਸ਼੍ਰੀ ਅਕਾਲ, ਬੰਟੂ ਬੋਲਦਾ ਬਈ। ਕੰਮ ਤੇ ਤਾਂ ਬਈ ਆ ਨਾ ਪੈਰ ਹੀ ਨਹੀਂ ਸਹੀ ਹੋਇਆ ਹੈਗਾ, ਤਾਂ ਨਹੀਂ ਆਇਆ ਗਿਆ ਹੈਗਾ। ਅੱਛਾ, ਉਹ ਤਾਂ ਪਤਾ ਬਈ ਸੀਜ਼ਨ ਦਾ ਟਾਈਮ ਸੀਗਾ। ਬਈ ਮੈਂ ਇਹ ਕਹਿੰਦਾ ਸੀਗਾ ਵੀ ਜਿਹੜੀਆਂ ਚਾਰ ਪੰਜ ਦਿਹਾੜੀਆਂ ਲੱਗੀਆਂ ਉਹਦੇ ਪੈਸੇ ਦੇ ਦਿੰਦੇ। ਉਸ ਤਾਂ ਤੁਹਾਨੂੰ ਪਤਾ ਘਰੇ ਰਾਸ਼ਨ ਜਿਹਾ ਮੁੱਕਿਆ ਪਿਆ ਸੀਗਾ। ਮਾੜੀ ਮੋਟੀ ਕੋਈ ਗੋਲੀ ਗੱਪਾ ਲੈ ਲੈਂਦਾ, ਦਰਦ ਜਾਂ ਪੈਰ 'ਚ ਵੱਧ ਹੁੰਦਾ। ਆ ਸੈੱਟ ਜਿਹਾ ਹੋ ਗਿਆ ਜਦੋਂ ਮੈਂ ਆ ਜਾਊਂਗਾ, ਕੋਈ ਨਾ, ਆ ਜਾਇਆ ਕਰੂੰਗਾ ਕੰਮ ਤੇ। ਮੰਡੀ ਗਿਆ ਹੋਇਆ, ਪੈਸਿਆਂ ਦੀ ਲੋੜ ਸੀਗੀ ਬਈ। ਅੱਛਾ, ਘਰੋਂ ਫੜ ਕੇ ਲੈ ਜਾ। ਚੰਗਾ ਬਈ, ਫਿਰ ਮੈਂ ਆ ਜਾਂਦਾ, ਕੋਈ ਨਾ ਲੈ ਜਾਊਂਗਾ ਫੜ ਕੇ। ਠੀਕ ਹੈ ਬਈ। ਕਹਿੰਦਾ ਘਰੋਂ ਫੜ ਕੇ ਲੈ ਜਾ। ਦੇਖਦਾ ਤੁਰ ਕੇ, ਜੇ ਤੁਰਿਆ ਗਿਆ ਤਾਂ।
ਲੈ ਆਹ ਪਤਾ ਨਹੀਂ ਕਿਹਦਾ ਫੋਨ ਆਇਆ, ਹੁਣ ਗੱਲਾਂ ਜਿਹੀਆਂ ਕਰੀ ਜਾਂਦੇ ਆ ਬੈਠੇ, ਪਤਾ ਨਹੀਂ ਕੀ ਗੱਲਬਾਤ ਹੋ ਗਈ ਹੈ। ਇਹ ਖੜੇ ਕਾਹਤੋਂ ਹੁੰਦੇ ਆ, ਹੋਰ ਵਾਧਾ ਵਧਾਉਣਗੇ, ਐਵੇਂ ਸੱਟ ਪੇਟ ਨਾ ਵੱਜ ਜੇ, ਮੈਂ ਜਾਵਾਂ। ਓਹੋ ਜੀ, ਡਿੱਗ ਪਾਓਗੇ ਤੁਸੀਂ, ਬਹਿ ਜਾਓ। ਇਹ ਕੀ ਕਰੀ ਜਾਂਦੇ ਆ? ਜਦੋਂ ਪਤਾ ਵੀ ਹਜੇ ਆਪਣੇ ਆਪ ਤੋਂ ਸੰਭਲਿਆ ਨਹੀਂ ਜਾਂਦਾ ਹੈਗਾ, ਫਿਰ ਕਿਉਂ ਉਹ ਕਰਦੇ ਹੋ ਤੁਸੀਂ?
ਉਹ ਮੈਂ ਨਾ, ਤੂੰ ਮੈਨੂੰ ਕਿਹਾ ਨਹੀਂ ਸੀਗਾ
ਕੀ ਕਿਹਾ ਸੀ ਮੈਂ?
ਵੀ ਖੰਡ ਗੁੜ ਜਾ ਮੁੱਕਿਆ ਪਿਆ?
ਮੇਰੀ ਗੱਲ ਸੁਣੋ ਜੀ, ਚਲੋ ਮੈਂ ਕਹਿ ਤਾ ਖੰਡ ਗੁੜ ਮੁੱਕਿਆ, ਹੋਰ ਮੈਂ ਘਰੇ ਦੱਸ ਕਿਹਨੂੰ ਦੱਸਾਂ? ਉਹ ਤਾਂ ਮੈਂ ਤੁਹਾਡੇ ਨਾਲ ਸੁਭਾਅ ਕੇ ਗੱਲ ਕਰ ਲਈ ਨਾ। ਹੁਣ ਆਹ ਤੁਹਾਡੀ ਹੱਡੀ ਉਤਰੀ ਹੈ ਪੈਰ ਦੀ, ਠੀਕ ਆ, ਐਂ ਤੁਸੀਂ ਖੰਡ ਗੁੜ ਲੈਣ ਜਾਓਗੇ ਮੇਰੇ ਵਾਸਤੇ? ਕੋਈ ਨਹੀਂ, ਮੈਂ ਕਰ ਲੂੰਗੀ ਆਪੇ ਹੱਲ। ਪਹਿਲਾਂ ਆਪ ਠੀਕ ਹੋ ਜਾਓ, ਫਿਰ ਘਰ ਬਾਰੇ ਸੋਚਿਓ।
ਉਹ ਨਹੀਂ, ਮੈਂ ਜੱਗੇ ਨੂੰ ਫੋਨ ਲਾਇਆ ਸੀਗਾ।
ਅੱਛਾ।
ਉਹ ਕਹਿੰਦਾ ਵੀ ਉਹਦੇ ਕਣੀ ਨਾ ਮੇਰੇ ਚਾਰ ਪੰਜ ਦਿਹਾੜੀਆਂ ਦੇ ਪੈਸੇ ਖੜੇ ਆ, ਮੈਂ ਕਿਹਾ ਵੀ ਘਰੇ ਖੰਡ ਗੁੜ ਹੈ ਨਹੀਂ।
ਹਾਂਜੀ।
ਉਹ ਕਹਿੰਦਾ ਵੀ ਐਂ ਕਰ, ਘਰੋਂ ਆ ਕੇ ਪੈਸੇ ਲੈ ਜਾ।
ਤੇ ਫਿਰ ਤੁਸੀਂ ਉਹਨੂੰ ਦੱਸ ਦੇਣਾ ਸੀ ਨਾ ਵੀ ਮੇਰੇ ਤਾਂ ਤੁਰਿਆ ਹੀ ਨਹੀਂ ਜਾਂਦਾ, ਵੀ ਬਾਈ ਤੂੰ ਆ ਕੇ ਸਾਡੇ ਘਰੇ ਫੜਾ ਜਾ, ਵੀ ਮੈਥੋਂ ਕਿੱਥੇ ਆਇਆ ਜਾਣਾ, ਜਾਂ ਕਿਸੇ ਦੇ ਹੱਥ ਭੇਜ ਦੇ ਕਰ ਦਿੰਦਾ, ਠੀਕ ਹੈ। ਤੇ ਹੁਣ ਤੁਸੀਂ ਜਾਓਗੇ, ਤੁਰਿਆ ਤਾਂ ਥੋ- ਡਿੱਗ ਤਾਂ ਤੁਸੀਂ ਇੱਥੇ ਪੈਣੇ ਸੀ, ਗਾਂਹ ਨਾ ਕਿਸੇ ਰਾਹ ਮੁਹੱਲੇ 'ਚ ਡਿੱਗ ਪੈਂਦੇ, ਕਿੱਡੀ ਬਦਨਾਮੀ ਹੁੰਦੀ ਆ। ਅਗਲਾ ਕਹਿੰਦਾ ਸੱਟ ਵੱਜੀ ਆ ਤੇ ਤੁਰਿਆ ਫਿਰਦਾ, ਕੋਈ ਇਹ ਨਹੀਂ ਦੇਖਦਾ ਨਾ ਵੀ ਭਈ ਅਗਲੇ ਦਾ ਮਾੜਾ ਵਕਤ ਆ, ਨਹੀਂ ਤੁਰਿਆ ਜਾਂਦਾ।
ਓਹੋ, ਉਹਨੂੰ ਮੈਂ ਕਿਹਾ ਸੀ, ਉਹ ਕਹਿੰਦਾ ਮੰਡੀ ਗਿਆ ਹੋਇਆ, ਜੇ ਕਹਿੰਦਾ ਬਾਹਲੀ ਲੋੜ ਆ ਘਰੋਂ ਫੜ ਲਿਆ ਜਾ ਕੇ ਪੈਸੇ। ਮੈਂ ਤਾਂ ਨਾ ਘਰੋਂ ਜਾਂਦਾ ਸੀ ਪੈਸੇ ਫੜਨ।
ਚਲੋ ਕੋਈ ਨਹੀਂ, ਐਂ ਕਰੋ ਤੁਸੀਂ ਨਾ ਪੈਸੇ ਫੜਨ ਜਾਓ, ਜਾਂ ਤਾਂ ਮੈਂ ਲੰਘਦੀ ਵੜਦੀ ਫੜ ਲੂੰਗੀ ਤੇ ਜਾਂ ਦੁਬਾਰੇ ਫੋਨ ਕਰ ਦੋ ਵੀ ਕਿਸੇ ਦੇ ਹੱਥ ਭੇਜ ਦੇਣਾ।
ਤੂੰ ਐਂ ਕਰ, ਉਹ ਕਹਿੰਦਾ ਮੁੜ ਕੇ ਟਾਈਮ ਨਹੀਂ ਲੱਗਣਾ ਹੈਗਾ, ਕਹਿੰਦਾ ਮੇਰੀ ਘਰ ਦੀ ਨੇ ਵੀ ਮੰਡੀ ਆਉਣਾ, ਤੂੰ ਜਾ ਕੇ ਨਾ ਪੈਸੇ ਫੜ ਲਿਆ ਤੇ ਜਿਹੜਾ ਕੋਈ ਖੰਡ ਗੁੜ ਲਿਆਉਣਾ ਉਹ ਉੱਥੋਂ ਤੂੰ ਲਿਆਈ ਦੁਕਾਨ ਤੋਂ, ਤੇ ਆਉਂਦੀ ਹੋਈ ਨਾ ਇੱਕ ਦੁੱਧ ਡਾਕਟਰ ਤੋਂ ਉਹਦਾ ਗੋਲੀਆਂ ਦਾ ਪੱਤਾ ਫੜ ਲਈ ਦਰਦ ਵਾਲੀਆਂ ਦਾ।
ਹਾਂਜੀ। ਹਾਂਜੀ ਹਾਂਜੀ, ਉਹ ਤਾਂ ਮੈਂ ਲਿਆਉਂਗੀ, ਮੈਂ ਦੇਖ ਲਿਆ ਸੀ ਉਹਦੇ ਵਿੱਚ ਅੱਧੀ ਕੁ ਗੋਲੀ ਰਹਿ ਗਈ ਨਾ, ਰਾਤ ਅੱਧੀ ਨਾਲ ਹੀ ਸਾਰ ਲਿਆ ਹੈ। ਦਸ ਦਿਨ ਤੇ ਮੈਨੂੰ ਕੱਲ ਹੱਥ ਨਹੀਂ ਮੈਂ ਫੜ ਲਿਆਉਂਦੀ ਪੱਤਾ, ਵੀ ਦਰਦ ਸਾਰੀ ਰਾਤ ਤੰਗ ਹੋਈ ਗਏ ਹੋਵੋਗੇ, ਅੱਧੀ ਗੋਲੀ ਨਾਲ ਕਿਹੜਾ ਦਰਦ ਘਟਿਆ ਹੋਣਾ ਤੁਹਾਡਾ।
ਉਹ ਉਹ ਚੱਲ ਕੋਈ ਨਾ, ਇਹ ਤਾਂ ਆਪੇ ਘਟ ਜੂਗਾ ਹੌਲੀ ਹੌਲੀ। ਤੂੰ ਐਂ ਕਰ, ਆਹ ਫੋਨ ਲੈ ਜਾ, ਇਹਦੇ 'ਚ ਨਾ ਜੱਗੇ ਦਾ ਨੰਬਰ ਹੈਗਾ, ਉਹਨੂੰ ਕਹਿ ਦੇ ਵੀ ਬਈ ਮੈਂ ਘਰ ਕੋਲ ਆ ਗਈ, ਗੇਟ ਖਲਵਾ ਦੇ, ਉਹ ਜਿੰਦਾ ਲਾਈ ਰੱਖਦੇ ਹੁੰਦੇ ਆ।
ਅੱਛਾ।
ਹਾਂ, ਤੇ ਤੂੰ ਤੇ ਜਾ ਪੈਸੇ ਫੜ ਲਿਆ ਬਸ ਆਪਦਾ ਜਿਹੜਾ ਹੈ।
ਚਲੋ ਨਾਲੇ ਤਾਂ ਮੈਂ ਰਾਸ਼ਨ ਪਾਣੀ ਖਰੀਦ ਲਊਂ, ਤੇ ਤੁਸੀਂ ਨਾ ਕਿਤੇ ਨਹੀਂ ਜਾਣਾ ਹੈਗਾ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਰੋਟੀ ਦੁਪਹਿਰ ਦੀ ਤੇ ਚਾਹ ਬਣਾ ਕੇ ਹੁਣ ਦੇ ਜਾਨੀ ਆ, ਠੀਕ ਆ? ਤੇ ਉਹ ਤੁਸੀਂ ਖਾ ਪੀ ਲਿਓ ਆਪਦਾ ਧਿਆਨ ਨਾਲ, ਇੱਥੇ ਹੀ ਚੱਕ ਕੇ ਇੱਥੇ ਹੀ ਰੱਖ ਦੇ, ਮੁੜ ਕੇ ਭਾਂਡੇ ਉਧਰ ਨਾ ਗਾਹਾਂ ਰੱਖਣ ਜਾਇਓ।
ਮੈਨੂੰ ਦੇਖ ਹਜੇ ਭੁੱਖ ਨਹੀਂ ਹੈਗੀ, ਤੂੰ ਆ ਵੀਹ ਮਿੰਟਾਂ 'ਚ ਤਾਂ ਆ ਜਾਏਂਗੀ, ਉਦੋਂ ਬਾਅਦ ਰੋਟੀ ਖਾ ਲਾਂਗੇ। ਜਾਂ ਫਿਰ ਉਹਦੀ ਘਰ ਵਾਲੀ ਵਗ ਨਾ ਜਾਵੇ, ਮੁੜ ਕੇ ਪੈਸੇ ਨਹੀਂ ਮਿਲਣੇ ਹੈਗੇ। ਤੇ ਗੋਲੀਆਂ ਦਾ ਪੱਤਾ ਨਾ ਦਰਦ ਵਾਲੀਆਂ ਦਾ ਭੁੱਲੀ, ਉਹ ਲਿਆ ਦੀ ਮੈਨੂੰ।
ਕੋਈ ਨਹੀਂ ਜੀ, ਲਿਆ ਦੂੰਗੀ। ਚੱਲ ਮਾੜਾ ਜਿਹਾ ਨਾ ਮੈਂ ਹੱਥ ਜੇ ਧੋਇਆ ਮੈਂ ਅੰਦਰ, ਫਿਰ ਜਾਂਦੀ ਹਾਂ, ਗੋਹੇ ਵਾਲੇ ਹੱਥ ਸੀ।
ਹਾਂ ਚੱਲ ਠੀਕ।
ਮੇਰੀ ਗੱਲ ਸੁਣੋ ਜੀ, ਮੈਂ ਜਾਂਦੀ ਸੀ ਫਿਰ ਨਾਲੇ ਆਉਂਦੀ ਹੋਈ ਦਵਾਈ ਲਿਆਉਂਗੀ, ਕੋਈ ਚੀਜ਼ ਦੀ ਲੋੜ ਆ ਤਾਂ ਹੁਣ ਦੱਸ ਦਿਓ, ਫਿਰ ਮੈਂ ਲਿਆਉਂਗੀ।
ਹਾਂ। ਨਾ, ਕਾਸੇ ਦੀ ਲੋੜ ਨਹੀਂ ਹੈਗੀ ਮੈਨੂੰ।
ਚਲੋ ਮੈਂ ਜਾਂਦੀ ਹਾਂ ਫਿਰ, ਟਾਈਮ ਨਾਲ ਆਉਣਾ ਵੀ ਆ।
ਹਾਂ ਠੀਕ।
ਚੰਗਾ ਜੀ, ਧਿਆਨ ਰੱਖਿਓ ਉਹਦਾ।
ਆ ਬਾਹਰ ਜਾ ਭੇੜ ਦੀ, ਪਸ਼ੂ ਨਾ ਵੜ ਜੇ ਕੋਈ, ਮੈਂ ਫਿਰ ਰੱਖਿਆ ਵੀ ਨਹੀਂ।
ਕੁੰਡਾ ਹੀ ਲਾ ਜਾਂਦੀ ਹਾਂ ਅੰਦਰ, ਇਹਨੇ ਕਿਹੜਾ ਕਿਤੇ ਜਾਣਾ।
ਲੈ ਕਿੰਨਾ ਸੋਹਣਾ ਸਮਾਨ ਲੈ ਕੇ ਆਇਆ ਮੇਰਾ ਭਰਾ। ਲੈ ਕੁੜੇ ਚੀਨੀ ਦੇ ਐ, ਰੂਹ ਖੁਸ਼ ਹੋ ਗਈ। ਤਾਂਹੀਓ ਤਾਂ ਕਹਿੰਦੇ ਹੁੰਦੇ ਐ ਵੀ ਭਰਾ ਹੋਣ ਤਾਂ ਇਹੇ ਜਿਹੇ ਹੋਣ ਜਿਹੜੇ ਭੈਣਾਂ ਦੀ ਸਾਰ ਲੈਣ, ਤੇ ਵਿੱਚ ਵਿੱਚ ਤਾਂ ਇਹੇ ਜਿਹੇ ਆ ਭੈਣਾਂ ਨੂੰ ਮੁੜ ਕੇ ਸਿਆਣਦੇ ਹੀ ਨਹੀਂ। ਆਹ ਤਾਂ ਨਾ ਮੈਂ ਸਿਆਲ ਚ ਸੰਭਾਲੂ ਸੂਟ, ਤੇ ਆਹ ਸੂਟ ਮੇਰੇ ਹੁਣ ਪਾਉਣ ਵਾਲਾ ਹੈ। ਹਾਂ ਕੁੜੇ ਕਿਰਨਾ, ਕਿਰਨਾ ਨੀ ਕਿੱਥੇ ਮਰ ਗਈ, ਆ ਜਾ।
ਹਾਂਜੀ ਮੰਮੀ ਜੀ।
ਨਾ ਹਾਂਜੀ ਦੀਏ ਬੱਚ ਗਏ, ਤੈਨੂੰ ਆਈ ਨਹੀਂ ਪਤਾ ਵੀ ਤੇਰਾ ਮਾਮਾ ਜੀ ਇੱਥੇ ਡੀਕੀ ਜਾਂਦਾ ਸੀ?
ਮੈਂ ਮੰਮੀ ਜੀ ਨਹਾਉਣ ਚਲੀ ਗਈ ਸੀ, ਮੈਨੂੰ ਤਾਂ ਐਂ ਸੀਗਾ ਵੀ ਮਾਮਾ ਜੀ ਅੱਜ ਰਹਿਣਗੇ ਘਰੇ।
ਮੇਰੀ ਗੱਲ ਸੁਣ, ਅਗਲਾ ਰਹਿੰਦਾ ਨਹੀਂ ਹੁੰਦਾ, ਨਾਲੇ ਉਹ ਚਾਹ ਪੀਂਦਾ, ਤੈਨੂੰ ਕਹੀ ਤਾਂ ਜਾਂਦਾ ਸੀ ਵੀ ਭਾਈ ਮੈਂ ਤੇਰੀ ਦੂਜੀ ਮਾਸੀ ਕੋਲੇ ਜਾ ਕੇ ਆਉਣਾ। ਬੰਦਾ ਮਾੜਾ ਮੋਟਾ ਨਾ ਬਿੜਕ ਰੱਖ ਲੈਂਦਾ ਹੁੰਦਾ।
ਮੈਨੂੰ ਤਾਂ ਐਂ ਸੀਗਾ ਨਾ ਵੀ ਅੱਜ ਰਹਿਣਗੇ, ਮੈਂ ਤਾਂਹੀਓ ਮੈਂ ਕਿਹਾ ਚਲ ਨਹਾ ਆਇਆ ਮੈਂ ਭੱਜ ਕੇ, ਮੁੜਕੋ ਮੁੜਕੀ ਹੋ ਗਈ ਸੀ ਨਾ ਕੰਮ ਕਰਦੀ ਫਿਰ।
ਕੰਮ ਤੂੰ ਲੈਦਾ ਕਰਦੀ ਸੀ ਜਿਹੜੀ ਮੁੜਕੋ ਮੁੜਕੀ ਹੋਈ ਸੀ। ਨਾਲੇ ਭਾਈ ਮੇਰੀ ਗੱਲ ਸੁਣ, ਮੇਰਾ ਭਰਾ ਤਾਂ ਉੱਥੇ ਜਾ ਕੇ ਐਂ ਕਹੂਗਾ ਵੀ ਉਹਦੀ ਪ੍ਰੀਤ ਦੀ ਨੂੰਹ ਤਾਂ ਨਾ ਕੋਲੇ ਨਹੀਂ ਆ ਕੇ ਬੈਠੀ, ਨਾਲੇ ਤਾਂ ਮੇਰੀ ਬੇਇੱਜ਼ਤੀ।
ਚੱਲ ਮੰਮੀ ਜੀ, ਐਤਕੀ ਮੈਥੋਂ ਹੋ ਗਈ ਗਲਤੀ, ਗਾਂਹ ਵਾਸਤੇ ਮੈਂ ਇਸ ਗੱਲ ਦਾ ਧਿਆਨ ਰੱਖਿਆ ਕਰੂੰਗੀ।
ਨਹੀਂ ਗਲਤੀਆਂ ਹੀ ਕਰਦੀ ਐ, ਚੰਗਾ ਕੰਮ ਕਿੱਥੋਂ ਕਰਦੀ ਐ। ਵੇਖ ਤੇਰਾ ਮਾਮਾ ਕਿੰਨਾ ਸਮਾਨ ਲੈ ਕੇ ਆਇਆ।
ਹਾਂ ਮੰਮੀ ਜੀ, ਮਾਮਾ ਜੀ ਤਾਂ ਬਹੁਤ ਸੋਹਣਾ ਸ਼ੂਟ ਲੈ ਕੇ ਆਏ ਆ ਨਾ।
ਹੋਰ ਆ ਵੇਖ ਕਿੰਨਾ ਸੋਹਣਾ ਚੀਨੀ ਦਾ ਗਿਫਟ ਵੀ ਲਿਆਇਆ। ਵੇਖ ਮੇਰਾ ਭਰਾ, ਮੈਂ ਤਾਂ ਨਾ ਬਾਹਰ ਹੀ ਰੱਖਦੀ ਆਂ ਅੱਜ, ਸਾਰੇ ਆਂਢ ਗੁਆਂਢ ਚ ਵਿਖਾਉਂਗੀ।
ਹਾਂ ਹਾਂ ਮੰਮੀ ਜੀ, ਬਹੁਤ ਸੋਹਣੇ ਹੈਗੇ।
ਸੋਹਣੇ ਤਾਂ ਆਪੇ ਹੀ ਆ ਜਦੋਂ ਭਾਈ ਦਿਨ ਟਾਈਮ ਤੇ ਆ ਕੇ ਖੜ ਜਾਂਦਾ ਮੇਰਾ ਭਰਾ। ਨਾਲੇ ਸੌ ਦਾ ਨੋਟ ਲਈ ਖੜਾ ਸੀ ਵੀ ਮੈਂ ਕਿਰਨਾ ਪੁੱਤ ਨੂੰ ਸਲਾਮੀ ਦਿਉ ਜਾਂਦਾ ਹੋਇਆ, ਵੀ ਐਂ ਕੀ ਪਤਾ ਵੀ ਕਿਰਨਾ ਪੁੱਤ ਕਿੱਧਰ ਹਰਨਾ ਦੀ ਸਿੰਗੀ ਚੜਿਆ।
ਚੱਲ ਚੱਲ ਮੰਮੀ ਜੀ, ਮੈਂ ਮਾਮਾ ਜੀ ਨੂੰ ਫੋਨ ਕਰਕੇ ਗਲਤੀ ਮੰਨ ਲੂੰਗੀ ਵੀ ਮਾਮਾ ਜੀ ਮੈਥੋਂ ਤਾਂ ਗਲਤੀ ਹੋ ਗਈ, ਮੈਂ ਤਾਂ ਨਹਾਉਣ ਚਲੀ ਗਈ ਸੀ, ਮੈਨੂੰ ਤਾਂ ਐਂ ਸੀ ਵੀ ਤੁਸੀਂ ਰਹੋਗੇ।
ਵੀ ਜਿਹੜਾ ਕੋਈ ਆਉਂਦਾ ਭਾਈ ਆਏ ਗਏ ਦਾ ਤਾਂ ਆਦਰ ਮਾਣ ਕਰਦੇ ਹੁੰਦੇ ਆ, ਜਿਹੜਾ ਕੋਈ ਨਹੀਂ ਆਉਂਦਾ ਉਹੇ ਜਿਹੇ ਨੂੰ ਉਹੇ ਜਿਹੇ ਨਾਲ ਹਿਸਾਬ ਵਰਤਿਆ ਹੁੰਦਾ ਜਾਈਦਾ। ਨਾਲੇ ਮੇਰੇ ਪੇਕੇ ਤਾਂ ਅੜਕਦੇ ਹੀ ਨਹੀਂ ਕਿਸੇ ਵੀ ਦਿਨ ਤਿਉਹਾਰ ਤੇ, ਪਹਿਲਾਂ ਹੀ ਆ ਕੇ ਖੜ ਜਾਂਦੇ ਆ।
ਹਾਂ ਇਹ ਤਾਂ ਹੈਗਾ ਮੰਮੀ ਜੀ।
ਨਾ ਕਿਉਂ ਕੁੜੀ ਖੁਸ਼ ਨਹੀਂ ਹੋਈ?
ਨਹੀਂ ਮੰਮੀ ਜੀ, ਮੈਂ ਖੁਸ਼ ਆਂਗੀ ਜੀ, ਬਹੁਤ ਖੁਸ਼ ਆਂਗੀ।
ਹਾਂ ਕੁੜੀ ਕਿੰਨੇ ਸੋਹਣੇ ਸੂਟ ਆ, ਵੇਖ ਲੈ।
ਹਾਂ ਬਹੁਤ ਸੋਹਣੇ ਸ਼ੂਟ ਆ ਗਏ।
ਮੇਰੀ ਗੱਲ ਸੁਣ, ਤੇਰੀ ਮਾਸੀ ਵਰਗਿਆਂ ਨੂੰ ਕਿਹਾ ਈ ਚੰਗਾ ਵੀ ਸਮਾਨ ਵੇਖ ਜਾਣਗੀਆਂ।
ਠੀਕ ਆ ਮੰਮੀ ਜੀ। ਠੀਕ ਆ ਮੰਮੀ ਜੀ। ਤੇ ਮੈਂ ਤੁਹਾਡੇ ਵਾਸਤੇ ਚਾਹ ਲਿਆਦਾ?
ਨਾ ਚਾਹ ਹੁਣ ਪੀ ਕੇ ਤਾਂ ਹਟੀ ਆਂ ਤੇਰੇ ਮਾਮੇ ਨਾਲ ਬੈਠ ਕੇ।
ਨਾ ਪਈ ਸੀ ਚਾਹ, ਮੈਂ ਕਿਹਾ ਖਰਾਬ ਹੀ ਹੋਊ, ਡੋਲਣੀ ਪਊਗੀ, ਤੁਸੀਂ ਪੀ ਲਿਓ ਘੁੱਟ ਚਾਹ ਦੀ।
ਨੀ ਚਾਹ ਨੂੰ ਤਾਂ ਮਾਰ ਤੂੰ ਗੋਲੀ। ਨਾਲੇ ਮੇਰੀ ਗੱਲ ਸੁਣ, ਤੇਰਾ ਭਰਾ ਇਸ ਵਾਰ ਆਊਗਾ
ਮੰਮੀ ਜੀ ਆਉਣਗੇ ਉਹ, ਉਹ ਤੁਹਾਨੂੰ ਪਤਾ ਹੀ ਇੱਕ ਤਾਂ ਕੰਮ ਨਹੀਂ ਚੱਲਦਾ ਹੈਗਾ ਗਾ, ਇੱਕ ਬਾਈ ਦੇ ਥੋੜ੍ਹੀ ਜਿਹੀ ਸੱਟ ਜੀ ਵੱਜ ਗਈ ਸੀ, ਉਹਦਾ ਕਰਕੇ ਲੇਟ ਹੋ ਗਏ। ਆਉਣਗੇ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਆਵਾਂਗੇ।
ਕਿ ਪਿਛਲੀ ਵਾਰ ਵਾਂਗੂ ਕਰੂਗਾ, ਕੋਈ ਹੋਰ ਨਵਾਂ ਬਹਾਨਾ ਲਾਊਗਾ? ਮੈਂ ਤਾਂ ਤੈਨੂੰ ਇਸ਼ਾਰਿਆਂ ਨਾਲ ਸਮਝਾਈ ਜਾਨੀ ਐ ਤੇ ਮੈਨੂੰ ਤਾਂ ਐਂ ਲੱਗਦਾ ਵੀ ਤੈਨੂੰ ਮੇਰੇ ਇਸ਼ਾਰੇ ਸਮਝ ਨਹੀਂ ਆਉਂਦੇ।
ਨਾ ਨਾ ਮੰਮੀ ਜੀ, ਆਉਣਗੇ ਉਹ। ਘਰਾਂ 'ਚ ਕਈ ਵਾਰੀ ਮਜਬੂਰੀਆਂ ਵੀ ਪੈ ਜਾਂਦੀਆਂ ਬੰਦੇ ਦੇ।
ਨੀ ਕੱਲੀਆਂ ਮਜਬੂਰੀਆਂ ਤੇਰੇ ਭਰਾ ਨੂੰ ਹੀ ਪੈਂਦੀਆਂ, ਹੋਰ ਕਿਸੇ ਨੂੰ ਮਜਬੂਰੀਆਂ ਨਹੀਂ। ਆ ਮੇਰਾ ਭਰਾ ਵੀਹ ਕਿੱਲਿਆਂ ਦੀ ਖੇਤੀ ਕਰਦਾ, ਨਾਲੇ ਵਿਚਾਰਾ ਮ- ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਫੇਰ ਵੀ ਨਾ ਵਿੱਚ ਦੀ ਟਾਈਮ ਕੱਢ ਕੇ ਆਇਆ। ਧੀਆਂ ਨੂੰ ਅਗਲਾ ਭੁੱਲਦਾ ਨਹੀਂ ਹੁੰਦਾ।
ਐਂ ਤਾਂ ਹੈਗਾ ਮੰਮੀ ਜੀ। ਚੱਲ
ਇਹ ਤਾਂ ਗੱਲ ਨਹੀਂ ਵੀ ਵਿਆਹ ਕੇ ਬਸ ਤੋਰਤੀਆਂ, ਮੁੜ ਕੇ ਆਓ ਨਾ, ਬਾਤ ਨਾ ਪੁੱਛੋ।
ਚੱਲ ਕੋਈ ਨਾ ਮੰਮੀ ਜੀ, ਮੈਂ ਉਹ ਕਰਦੀ ਆ, ਨਾਲ ਤਾਂ ਮੈਂ ਚਾਚੀ ਵਰਗਿਆਂ ਨੂੰ ਕਹਿ ਆਉਣੀ ਆਗੀ ਵੀ ਲੀੜਾ ਕੱਪੜਾ ਦੇਖ ਲੈਣਗੇ। ਚੰਗਾ।
ਮੇਰੀ ਗੱਲ ਸੁਣ ਨੀ, ਮੈਂ ਤਾਂ ਤੈਨੂੰ ਸਮਝਾਉਣੀ ਐ, ਤੂੰ ਤਾਂ ਮੇਰੇ ਤੇ ਜਮਾਂ ਹੀ ਨਹੀਂ ਗਈ। ਫਿਰ ਮੈਂ ਤੇਰੀ ਚਾਚੀ ਵਰਗੀਆਂ ਨੂੰ ਕੀ ਕਹੂੰਗੀ? ਉਹ ਆਖਣਗੀਆਂ ਤੇਰਾ ਸਮਾਨ ਤਾਂ ਦਿਖਾਈ ਐਨੀ ਐ ਤੇ ਨੂੰਹ ਦੇ ਪੇਕੇ ਕੀ ਦੇ ਕੇ ਗਏ ਐ? ਸਮਾਰ ਕੇ ਮੇਰੀ ਬੇਇੱਜ਼ਤੀ ਕਰਵਾ ਦੇ।
ਫਿਰ ਮੰਮੀ ਜੀ ਹੁਣ ਮੈਂ ਕਰ ਦੂੰਗੀ ਨਾ ਵੀਰੇ ਵਰਗਿਆਂ ਨੂੰ ਫੋਨ, ਉਹ ਆ ਜਾਣਗੇ ਕੋਈ ਨਾ।
ਵੀ ਫੋਨ ਕਰ ਕਰ ਸੱਦੇਂਗੀ ਤੂੰ?
ਫਿਰ ਮੰਮੀ ਜੀ ਮੈਂ ਹੁਣ ਪੁੱਛ ਲੂੰਗੀ ਵੀ ਕਿਉਂ ਨਹੀਂ ਆਏ ਹੈਗੇ, ਕਿ ਕੋਈ ਨਾ ਕੋਈ ਤਾਂ ਗੱਲ ਹੋਈ ਹੋਣੀ ਆ। ਐਂ ਤਾਂ ਹੁਣ ਮੇਰਾ ਭਰਾ ਭਰਜਾਈ ਮੇਰਾ ਬਹੁਤ ਕਰਦੇ ਹੈਗੇ, ਕੋਈ ਮਜਬੂਰੀ ਪੈ ਗਈ ਹੋਣੀ ਉਹਨਾਂ ਨੂੰ, ਤਾਂ ਹੀ ਨਹੀਂ ਆਏਗੇ।
ਨੀ ਕੱਲੀਆਂ ਮਜਬੂਰੀਆਂ ਰੱਬ ਨੇ ਉਹਨਾਂ ਦੇ ਸਿਰ ਹੀ ਬੰਨਤੀਆਂ, ਹੋਰ ਤਾਂ ਕਿਸੇ ਨੂੰ ਕੋਈ ਮਜਬੂਰੀ ਨਹੀਂ। ਸਾਰੇ ਅੱਜ ਜਿਹੜੇ ਆ ਜੱਗ ਤੇ ਪੈਦਾ ਹੋਏ ਨਾ, ਮਜਬੂਰੀਆਂ ਸਾਰਿਆਂ ਦੇ ਸਿਰ ਤੇ ਹੀ ਆ।
ਹੁਣ ਮੰਮੀ ਮੈਂ ਤੁਹਾਨੂੰ ਕੀ ਕਹਾਂ।
ਚੱਲ ਕੋਈ ਨਾ, ਬਾਹਲੀ ਦੁਖੀ ਨਾ ਹੋ, ਨਾਲੇ ਬੇਹੀ ਚਾਹ ਮੰਮੀ ਜੀ ਮੈਂ ਤੈਨੂੰ ਤੱਤੀ ਕਰਕੇ ਲਿਆਦਾ, ਉਹਨੂੰ ਡੋਲਣੀ ਪਊਗੀ। ਤੇ ਨਾ ਮੇਰੀ ਗੱਲ ਸੁਣ, ਅੱਜ ਤਾਂ ਤੂੰ ਆਪਦੇ ਮੂੰਹ ਨਾਲ ਕਹਿਤੀ, ਇਹੋ ਜੀ ਬੇਹੀ ਤੋਂ ਇਹੀ ਚੀਜ਼ ਮੈਨੂੰ ਦਿੰਨੀ ਐ ਤੂੰ।
ਨਹੀਂ ਨਹੀਂ ਮੰਮੀ ਜੀ, ਉਹ ਤਾਂ ਹੁਣ ਵਧੀਆ ਮਾਮਾ ਜੀ ਵਾਸਤੇ ਸੋ ਵਧੀਆ ਚਾਹ ਕੀਤੀ ਸੀ, ਦੁੱਧ ਜਿਹਾ ਪਾ ਕੇ ਪੂਰਾ ਵਧੀਆ। ਮੈਂ ਕਿਹਾ ਹੁਣ ਦੁੱਧ ਪਾਣੀ ਆ, ਖੰਡ ਚਾਹ ਪਾਇਆ ਹੋਇਆਗਾ, ਐਵੇਂ ਖਰਾਬ ਹੋ ਜਾਊਗਾ, ਡੋਲਣੀ ਪਊਗੀ, ਤਾਂ ਕਰਕੇ ਮੈਂ ਕਿਹਾ ਚੱਲ ਗਰਮ ਕਰਕੇ ਪੀ ਲੈਂਦੇ ਆਗੇ, ਕੀ ਹੁੰਦਾ ਗਾ।
ਚੱਲ ਕੋਈ ਨਾ ਭਾਈ, ਮੈਂ ਤਾਂ ਵੇਖ ਇੰਨੀ ਬੇਹੀ ਚਾਹ ਪੀਂਦੀ ਨਹੀਂ, ਤੇ ਨਾਲੇ ਤੂੰ ਵੀ ਨਾ ਪੀ।
ਚੱਲ ਕੋਈ ਨਾ ਮੰਮੀ, ਚੱਲ।
ਬਹਾਨੇ ਜੇ ਨਾਲ ਵਿਖਾ ਦੂੰਗੀ, ਊਂ ਜੇ ਦਿਖਾਉਂਗੀ ਤਾਂ ਫਿਰ ਉਹ ਵੀ ਐਂ ਕਹਿਣਗੀਆਂ ਵੀ ਕਿਰਨਾਂ ਦੇ ਪੇਕੇ ਕੀ ਲੈ ਕੇ ਆਏ, ਨਾਲ ਤਾਂ ਮੇਰਾ ਨੱਕ ਬਣਾਊਗੀ। ਚੱਲ ਕੋਈ ਨਾ, ਕਿਰਾਂ ਤਾਂ ਬਾਹਰ ਹੀ ਰੱਖਦਾ।
ਮੰਮੀ ਤਾਂ ਨਾ ਐਂ ਕਹਿ ਦਿੰਦੇ ਹੈਗੇ ਵੀ ਸੱਦ ਆਪਦੇ ਭਰਾ ਨੂੰ, ਸੱਦ ਆਪਦੇ ਭਰਾ ਨੂੰ। ਹੁਣ ਮੈਂ ਕੀ ਕਰਾਂ, ਹੁਣ ਮੈਂ ਆਪਦੇ ਭਰਾ ਨੂੰ ਕਿਵੇਂ ਕਹਾਂ? ਮੈਨੂੰ ਹੁਣ ਉਹਨਾਂ ਦੇ ਘਰ ਦੇ ਹਾਲਾਤ ਪਤਾ ਹੈਗੇ ਵੀ ਉਹਨਾਂ ਦੀ ਕੀ ਮਜਬੂਰੀ ਆ ਤੇ ਕਿਵੇਂ ਉਹ ਗੁਜ਼ਾਰਾ ਕਰਦੇ ਨੇ। ਜਦੋਂ ਚੰਗੇ ਸੀ, ਵਧੀਆ ਸੀ, ਉਦੋਂ ਤਾਂ ਆਉਂਦੇ ਹੁੰਦੇ ਸੀ ਮੇਰੇ ਕੋਲੇ। ਹੁਣ ਮੈਂ ਨਹੀਂ, ਮੈਂ ਹੁਣ ਨਹੀਂ ਕਹਿੰਦੀ ਮੰਮੀ ਦੇ ਪਿੱਛੇ ਲੱਗ ਕੇ ਐਵੇਂ ਆਪਦੇ ਭੈਣ ਭਰਾ ਨੂੰ, ਆਪਦੇ ਭਰਾ ਨੂੰ ਦੁਖੀ ਕਰੂੰਗੀ। ਬਸ ਛੱਡ ਪਰੇ, ਕਹਿੰਦੀ ਨਹੀਂ ਹੈਗੀ। ਮੈਂ ਕਹਿ ਦੂੰ ਮੰਮੀ ਉਹ ਤਾਂ ਆਉਂਦੇ ਨਹੀਂ ਹੈਗੇ ਗੇ।
ਹਾਏ ਵੇ ਰੱਬਾ, ਇੱਕ ਤਾਂ ਨਾ ਗਰਮੀ ਵਾਲੀ ਜ਼ਿਆਦਾ ਸੀ, ਲੱਗਦਾ ਸੁੱਤੇ ਪਏ ਆ। ਚਲ ਖੜਕਾ ਜਾਣਾ ਕਰਾਂ, ਕਹਿੰਦੇ ਕਿ ਇੱਥੇ ਹੀ ਬਹਿਨੀ ਆ। ਜਾਗਦੇ ਪਏ ਹੋ ਜੀ? ਮੈਂ ਤਾਂ ਆਖਿਆ ਸੁੱਤੇ ਹੋ ਤੁਸੀਂ।
ਨਾ ਨਾ,
ਆਏ ਹਾਏ।
ਲਿਆ ਹੀ ਸੌਦਾ?
ਹਾਂਜੀ, ਸੌਦਾ ਤਾਂ ਮੈਂ ਸਾਰਾ ਲਿਆ ਹੀ। ਆਹ ਲੈ ਫੜੋ ਆਦਾ ਫੋਨ ਜਾ, ਇਹ ਤਾਂ ਭਾਰ ਹੀ ਸੀਗਾ ਨਾਲ ਸੱਚੀ, ਇਹਦੇ ਲਈ ਅੱਡ ਧਿਆਨ ਰੱਖਣਾ ਪਿਆ ਵੀ ਫੋਨ ਨਾ ਗਵਾਚ ਜੇ, ਫੋਨ ਨਾ ਗਵਾਚ ਜੇ।
ਆਏ। ਉਹ ਤਾਂ ਮੈਨੂੰ ਜੱਗੇ ਨੇ ਕਿਹਾ ਸੀ, ਕਹਿੰਦਾ ਫੋਨ ਕਰ ਲਿਓ ਘਰ ਕੋਲ ਆ ਕੇ। ਦਵਾਈ ਜੀ ਲਿਆਂਦੀ?
ਹਾਂਜੀ, ਆਹ ਲਓ ਦਵਾਈ, ਸਾਰੀਆਂ ਲਿਆਂਦੀਆਂ ਦਵਾਈਆਂ।
ਅੱਛਾ।
ਹਾਂ, ਤੇ ਆਹ ਜਿਹੜੀ ਗੋਲੀ ਦਿੱਤੀ ਹੈ ਨਾ, ਆਹ ਨਿੱਕੀ ਜੀ, ਇਹ ਸਪੈਸ਼ਲੀ ਦਰਦ ਵਾਸਤੇ ਆ।
ਹਾਂ, ਅੱਛਾ ਠੀਕ ਹੈ, ਚੱਲ ਕੋਈ
ਕਹਿੰਦੇ ਦਰਦ ਜਮੇ ਹਟ ਜੂਗਾ। ਤੇ ਦਸ ਦਿਨਾਂ ਦੀ ਦੇਤੀ ਦਵਾਈ ਪਰਚੀ ਤੇ।
ਉਹ ਇੰਨੀ ਕਾਹਨੂੰ ਲਿਆਉਣੀ ਸੀਗੀ, ਮੁੜ ਕੇ ਉਹੀ ਗੱਲ ਆ। ਤੇ ਆਹ ਚਾਹ ਗੁੜ ਤਾਂ ਲਿਆਂਦਾ?
ਚਾਹ ਗੁੜ ਸਾਰਾ ਲਈ।
ਠੀਕ ਆ ਬਸ।
ਮੇਰੀ ਗੱਲ ਸੁਣੋ ਜੀ, ਨਾਲੇ ਨਾ ਮੈਂ ਜਦੋਂ ਮੰਡੀੋਂ ਆਈ ਜਾਂਦੀ ਸੀ, ਆਉਂਦੀ ਆਉਂਦੀ ਨੇ ਮੈਂ ਦੇਖਿਆ ਤੇ ਬਿਸਕੁਟ ਕੱਢੀ ਜਾਂਦੇ ਸੀ ਬਿਸਕੁਟਾਂ ਵਾਲੀ ਦੁਕਾਨ ਤੇ।
ਹਾਂ। ਅੱਛਾ।
ਤੇ ਮੇਰੇ ਤਾਂ ਨਾ ਖਿਆਲ ਆਇਆ ਵੀ ਆਹ ਤੀਆਂ ਦਾ ਤਿਉਹਾਰ ਜਾਈ ਜਾਂਦਾ ਮੂਹਰੇ, ਕੁੜੀ ਨੂੰ ਸੰਧਾਰਾ ਵੀ ਦੇ ਕੇ ਆਉਣਾ ਸੀ। ਸੱਚਾ ਖਿੱਲਾਂ ਜਿਹੀਆਂ ਤਾਂ ਮੈਂ ਲਿਆਈ ਆਉਂਦੀ ਹੁੰਦੀ ਸੌਦੇ 'ਚ, ਤੇ ਮੈਂ ਕਿਹਾ ਚੱਲ ਬਿਸਕੁਟ ਫੇਰ ਕਢਾ ਕੇ ਲੈ ਜਾਂਗੇ, ਹੁਣ ਚਾਰ ਪੈਸੇ ਹੈਗੇ ਆ, ਚੱਲ ਖਿੱਲਾਂ ਜਿਹੀਆਂ ਤਾਂ ਲੈ ਜਾ ਮੈਂ ਕਿਹਾ ਸੌਦੇ ਦੇ ਨਾਲ ਹੀ।
ਅੱਛਾ ਅੱਛਾ। ਉਮੀਦ ਪਿਛਲੇ ਸਾਲ ਵੀ ਨਹੀਂ ਗਿਆ ਗਿਆ ਆਪਣੇ ਤੋਂ ਤਾਂ।
ਉਹੀ ਤਾਂ ਗੱਲ ਆ ਜੀ।
ਨਾਲੇ ਮੇਰੀ ਗੱਲ ਸੁਣ, ਆਪਣੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹੈਗੇ।
ਹਾਂਜੀ।
ਇੱਕ ਉਹਦੀ ਸੱਸ ਦਾ ਸੁਭਾਅ ਵਾਲਾ ਭੈੜਾ, ਤੈਨੂੰ ਯਾਦ ਹੈ ਇੱਕ ਵਾਰੀ ਆਪਾਂ ਪੰਜ ਕੁ ਸੌ ਵਾਲਾ ਸੂਟ ਲੈ ਗਏ ਸੀ, ਉਹਦਾ ਕਿਵੇਂ ਚਲਾ ਕੇ ਮਾਰਿਆ ਸੀਗਾ।
ਮੇਰੀ ਯਾਦ ਤਾਂ ਸਾਰਾ ਕੁਛ ਹੀ ਹੈ ਜੀ, ਕਿਹੜਾ ਭੁੱਲਿਆ ਜਾਂਦਾ। ਇੱਕ ਆਏਂ ਆ ਜਦੋਂ ਘਰ ਆਉਣਾ ਗਾ ਹਨਾ, ਉੱਥੇ ਚੁੱਪ ਰਹਿਣਾ ਪੈਂਦਾ ਗਾ। ਉਹ ਤਾਂ ਹੁਣ ਐਂ ਭਾਲਦੀ ਆ ਵੀ ਪੰਦਰਾਂ ਪੰਦਰਾਂ ਸੌ ਦੇ ਕੁੜੀ ਨੂੰ ਸੂਟ ਦੇ ਕੇ ਜਾਓ। ਚੱਲ ਕੋਈ ਨੀ, ਐਤਕੀ ਕੁੜੀ ਦਾ ਸੂਟ ਆਪ ਨੂੰ।
ਕੁੜੀ ਨੂੰ ਤਾਂ ਕੁੜੀ ਨੂੰ, ਉਹ ਤਾਂ ਆਪਦੇ ਵੀ ਵਿੱਚ ਕਹਿੰਦੀ ਹੈ ਵੀ ਮੇਰੇ ਵੀ ਕੁੜੀ ਨਾਲੋਂ ਮਹਿੰਗੇ ਹੋਣ ਸੂਟ।
ਉਹੀ ਤਾਂ ਗੱਲ ਆ।
ਚੱਲ ਕੋਈ ਨਾ ਕੋਈ ਹੱਲ ਕਰਾਂਗੇ। ਸੰਧਾਰਾ ਤਾਂ ਚੱਲ ਪਿਛਲੇ ਸਾਲ ਨਹੀਂ ਦੇ ਕੇ ਆਏ, ਐਤਕੀ ਸੂਟ ਨਾ ਸਰੇ ਤਾਂ ਬਿਸਕੁਟ ਤਾਂ ਦੇ ਕੇ ਹੀ ਆਵਾਂਗੇ, ਸ਼ਗਨ ਤਾਂ ਸ਼ਗਨ ਹੀ ਹੁੰਦਾ।
ਨਹੀਂ ਜੀ ਕੋਈ ਨੀ, ਮੈਂ ਦੇਖ ਲੈਂਦੀ ਹਾਂ ਕਿਸੇ ਘਰੇ ਕੰਮ ਕੁੰਮ ਤੇ ਲੱਗ ਜਾਂਦੀ ਹਾਂ, ਸੂਟ ਵੀ ਲੈ ਕੇ ਜਾਵਾਂ ਕੁੜੀ ਨੂੰ ਵੀ ਤੇ ਉਹਦੀ ਸੱਸ ਨੂੰ ਵੀ, ਕਿਉਂਕਿ ਉਹ ਨਾ ਫਿਰ ਬਾਹਲਾ ਕੁਛ ਬੋਲਦੀ ਹੈ ਕੁੜੀ ਨੂੰ, ਤਾਨੇ ਮਿਹਣੇ ਦਿੰਦੀ ਰਹਿੰਦੀ ਹੈ ਮਰੋੜੇ ਉਹ, ਤਾਂ ਕਰਕੇ ਦੇ ਕੇ ਆਵਾਂਗੇ ਆਪਾਂ ਸਮਾਨ ਛੱਲਾ ਤਾਂ ਸਾਰੇ।
ਐਂ ਤਾਂ ਮੈਂ ਕਿਸੇ ਨੂੰ ਪੁੱਛ ਲੂੰਗਾ, ਕਿਹੜਾ ਹੁਣ ਸਦਾ ਹੀ ਮੰਜੇ ਤੇ ਬੈਠਾ ਰਹੂੰਗਾ, ਹੋ ਜਾਊਗਾ ਪੈਰ ਜਾ ਠੀਕ, ਮੁੜ ਕੇ ਕੋਈ ਨਾ ਕਰਦੇ ਆ ਹੱਲ। ਤੇ ਤੂੰ ਐਂ ਕਰ, ਹੁਣ ਆ ਤਾਂ ਗਈ ਹੋਈ ਆ, ਮੈਂ ਕੀ ਦੱਸਾਂ ਤੈਨੂੰ ਮੈਂ।
ਹਾਂਜੀ। ਮੇਰੀ ਗੱਲ ਸੁਣੋ ਜੀ, ਤੁਸੀਂ ਮੈਨੂੰ ਆਹ ਖੁੰਡਾ ਜਿਹਾ ਪਿਆ ਸੀ ਇੱਥੇ ਦੌਣਾ ਜਿਹਾ ਤੇ, ਉਹ ਕਿੱਥੇ ਆ?
ਉਹ ਮੈਂ ਰਸੋਈ 'ਚ ਪਾਣੀ ਪੀਣ ਗਿਆ ਸੀ, ਪਾਣੀ ਭੁੱਲ ਗਈ ਸੀ ਤੂੰ ਧਰਨਾ।
ਆਹ ਦੇਖ ਰਹੇ ਨਹੀਂ ਹੈਗੇ, ਨਾਲੇ ਮੈਂ ਕਹਿ ਕੇ ਗਈ ਵੀ ਭਾਈ ਮੈਂ ਰੱਖ ਜਾਂਦੀ ਆ ਕਿ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਹੈਗੀ ਨਾ, ਜੇ ਡਿ- ਡਿੱਗ ਡੁੱਗ ਪੈਂਦੇ ਉੱਥੇ ਕੌਣ ਚੱਕਦਾ, ਮੈਂ ਤਾਂ ਬਾਹਰੋਂ ਕੁੰਡਾ ਵੀ ਲਾ ਗਈ ਸੀ।
ਨਹੀਂ ਐ ਤਾਂ ਮੈਂ ਦੇਖਿਆ ਸੀਗਾ, ਖੁੰਡਾ ਤਾਂ ਨਾ ਉੱਥੇ ਹੀ ਰਹਿ ਗਿਆ, ਮੈਂ ਬਿਨਾਂ ਖੁੰਡੇ ਤੋਂ ਤੁਰ ਕੇ ਦੇਖਿਆ ਸੀਗਾ, ਲੰਘ ਜਾ ਤਾਂ ਵੱਜਦਾ ਸੀਗਾ, ਆ ਗਿਆ ਸੀ ਇੱਥੋਂ ਤੱਕ। ਐਂ ਕਰ, ਨਾਲੇ ਤਾਂ ਮੈਨੂੰ ਪਾਣੀ ਦਾ ਗਲਾਸ ਲਿਆ ਦੇ, ਮੈਂ ਗੋਲੀ ਜੀ ਲੈ ਲਾਂ ਦਰਦ ਵਾਲੀ, ਤੇ ਨਾਲੇ ਨਾ ਚਾਹ ਦੀ ਘੁੱਟ ਲਿਆ ਦੀ ਮੈਨੂੰ ਚੰਗਾ ਬਣਾ ਕੇ।
ਪਾਣੀ ਮੈਂ ਵੀ ਪੀਣਾ, ਮੇਰੇ ਤਾਂ ਆਪ ਸੰਗ ਸੁੱਕਿਆ ਪਿਆ। ਬਣਾਉਣੀ ਆ ਜੀ, ਪਹਿਲਾਂ ਮੈਂ ਪਾਣੀ ਪੀ ਲਾਂ।
ਐ ਤਾਂ ਦਸ ਮਿੰਟ ਆਰਾਮ ਕਰ ਲਈ ਤੂੰ।
ਠੀਕ ਹੈ ਠੀਕ ਹੈ, ਨਾ ਨਾ ਕੋਈ ਨੀ, ਮੈਂ ਚਾਹ ਧਰ ਕੇ ਪਾਣੀ ਪੂਣੀ ਪੀ ਕੇ ਪਹਿਲਾਂ ਦੇ ਹੀ ਜਾਂਦੀ ਹਾਂ, ਫੇਰ ਹੀ ਆਰਾਮ ਕਰੂੰਗੀ ਮੈਂ।
ਚੰਗਾ।
ਮੇਰੀ ਗੱਲ ਸੁਣੋ, ਇੱਥੇ ਵੀ ਧੁੱਪ ਆਈ ਜਾਂਦੀ, ਨਾਲ ਮੰਜਾ ਵੀ ਬਰਖਾਣ ਥੱਲੇ ਕਰ ਲਈਏ, ਮੈਂ ਸੌਦਾ ਰੱਖਿਆ ਮੈਂ ਪਹਿਲਾਂ।
ਗੋਲੀ ਜੀ ਦੇ ਦੇ, ਕੇਰਾ ਦਰਦ ਆ ਹਟ ਜੂਗਾ ਨਾ ਫੇਰ ਕਰ ਲੂੰਗਾ।
ਚੰਗਾ ਜੀ ਚੰਗਾ।
ਹੋਰ ਦਰਦ ਆ ਬੰਦ ਹੋ ਗਿਆ ਨਾ, ਫਿਰ ਸ਼ਾਮੇ ਕਰੂੰਗਾ।
ਹਾਏ ਹਾਏ, ਲੈ ਜੀਤਾਂ ਦੀ ਨੂੰਹ ਤਾਂ ਨਾ ਬਾਹਲਾ ਸੋਹਣਾ ਸਮਾਨ ਲੈ ਕੇ ਆਈ ਹੈ। ਵੇਖ ਸਮਾਂ ਦੀ ਉਹ ਤਾਂ ਮੈਨੂੰ ਛੇੜਦੀਆਂ ਸੀ, ਟੀਚਰਾਂ ਕਰਦੀਆਂ ਸੀ ਵੀ ਆਥਣੇ ਤੁਹਾਡੇ ਵੀ ਆਵਾਂਗੇ, ਵੀ ਤੇਰੇ ਕੁੜਮਾਂ ਨੇ ਕਿਹੇ ਜਿਹਾ ਸਮਾਨ ਦਿੱਤਾ। ਉਹ ਮੇਰਾ ਤਾਂ ਜਮਾਂ ਹੀ ਨੱਕ ਵੱਢਿਆ ਜਾਊਗਾ। ਉਹ ਹੁਣ ਕੀ ਕਰਾਂ, ਅਗਲੀਆਂ ਨੇ ਤਾਂ ਭੂਆ ਦੀ ਕਹਿ ਤਾ, ਮੇਰੇ ਤਾਂ ਸੂਲਾ ਮੈਨੂੰ ਚੋਬੀ ਚੋਬੀ ਨਾ ਗੱਲ। ਅਗਲਾ ਜਦੋਂ ਆ ਕੇ ਭੂਆ ਦੀ ਊਂ ਹਾਸੀ ਮਜ਼ਾਕ 'ਚ ਹੀ ਕਹਿ ਤਾ, ਲਿਆ ਕੁੜੇ ਤਾਈ ਵੇਖ ਗਏ ਕਿਰਨਾਂ ਦੇ ਪੇਕੇ ਕੀ ਲਿਆਇਆ, ਤਾਂ ਕੀ ਜਵਾਬ ਦੇਊਂਗੀ। ਨੀ ਕਿਰਨਾ, ਕਿਰਨਾ,
ਹਾਂਜੀ ਮੰਮੀ ਜੀ।
ਉਹ ਬੈਠ ਭਾਈ।
ਹਾਂਜੀ।
ਮੈਂ ਤੈਨੂੰ ਐਂ ਕਹਿੰਦੀ ਸੀ ਭਾਈ, ਤੇਰਾ ਭਰਾ ਆਊਗਾ ਹੁਣ?
ਮੰਮੀ ਪਤਾ ਨਹੀਂ ਮੈਨੂੰ ਤਾਂ ਉਹ ਆਉਣਗੇ ਕਿ ਆਉਂਦੇ ਨਹੀਂ ਹੈਗੇ ਗੇ, ਮੈਂ ਤਾਂ ਫੋਨ ਕੀਤਾ ਨਹੀਂ ਹੈਗਾ।
ਫੋਨ ਕੀਤਾ ਕਿਉਂ ਨਹੀਂ ਭਾਈ ਤੂੰ? ਉਹਨਾਂ ਨੂੰ ਆਪਦੀ ਆਪ ਤਾਂ ਨਹੀਂ ਪਤਾ ਲੱਗਦਾ। ਆ ਮੇਰਾ ਫੋਨ ਪਿਆ ਤੇ ਹੁਣੀ ਲਾ ਫੋਨ ਉਹਨਾਂ ਨੂੰ।
ਨਾ ਮੰਮੀ, ਮੈਂ ਨਹੀਂ ਫੋਨ ਕਰ ਸਕਦੀ ਹੈਗੀ ਗੀ, ਉਹਨਾਂ ਦੀ ਨਾ ਕੰਡੀਸ਼ਨ ਘਰ ਦੀ ਠੀਕ ਨਹੀਂ ਹੈਗੀ ਗੀ। ਹੁਣ ਮੈਂ ਉਹਨਾਂ ਨੂੰ ਫੋਨ ਕਰਕੇ ਕਿਉਂ ਕਿਉਂ ਦੁਖੀ ਕਰਾਂ?
ਲੈ ਹੱਦ ਹੋ ਗਈ ਤੇਰੇ ਵਾਲੀ, ਉਹਨਾਂ ਦੀ ਕੰਡੀਸ਼ਨ ਠੀਕ ਨਹੀਂ। ਤੇ ਜਦੋਂ ਮੇਰੀ ਗੱਲ ਸੁਣ, ਮੇਰਾ ਪੁੱਤ ਮੇਰੇ ਉੱਤਦੀ ਹੋ ਕੇ ਤੇਰੇ ਨਾਲ ਵਿਆਹ ਕਰਵਾ ਸਕਦਾ ਹੈ, ਮੈਂ ਸਾਰੀਆਂ ਸ਼ਰਤਾਂ ਮੰਨ ਲਈਆਂ, ਤੇ ਹੁਣ ਉਹਨਾਂ ਨੂੰ ਵੀ ਮਾੜੀ ਮੋਟੀ ਲੱਜ ਸ਼ਰਮ ਚਾਹੀਦੀ ਐ। ਧੀ ਦੇ ਘਰੇ ਤਿੱਥ ਤਿਉਹਾਰ ਨੂੰ ਤਾਂ ਅਗਲਾ ਆਉਂਦਾ ਹੀ ਹੁੰਦਾ, ਉਹ ਭਾਂਦੀ ਨਾ ਆਉਣ।
ਮੰਮੀ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਉਹਨਾਂ ਦੇ ਘਰ ਦੇ ਹਾਲਾਤ ਮਾੜੇ ਹੈਗੇ, ਉਹ ਆ ਨਹੀਂ ਸਕਦੇ ਹੈਗੇ ਗੇ। ਨਾ ਹੀ ਮੈਂ ਉਹਨਾਂ ਨੂੰ ਫੋਨ ਕਰਕੇ ਕਿਹਾ ਗਾ। ਐਵੇਂ ਕਿਸੇ ਨੂੰ ਕਿਉਂ ਦੁਖੀ ਕਰਨਾ ਜਦੋਂ ਆਪਾਂ ਆਪਦੇ ਘਰੇ ਠੀਕ ਠਾਕ ਆ, ਸਰਦੇ ਵਰਦੇ ਆ ਵਧੀਆ।
ਸਰਦੇ ਵਰਦੇ ਤਾਂ ਹੈਗੇ ਆ ਭਾਈ, ਮੇਰੀ ਗੱਲ ਸੁਣ, ਜਿਹੜੇ ਆਂਢ ਗੁਆਂਢ ਸਰੀਕਾ ਚੋਭਾਂ ਲਾਉਂਦਾ ਹੁੰਦਾ ਨਾ, ਉਹ ਨਹੀਂ ਬੰਦੇ ਤੋਂ ਝੱਲੀਆਂ ਜਾਂਦੀਆਂ ਹੁੰਦੀਆਂ। ਤੈਨੂੰ ਤਾਂ ਹੁਣ ਰਾਜ ਦੁਆਰਾ ਘਰ ਮਿਲ ਗਿਆ, ਵਧੀਆ ਐਸ਼ਾ ਲੁੱਟਦੀ ਐ, ਤੈਨੂੰ ਦੱਸ ਕੀ ਫਰਕ ਪੈਣਾ? ਫਰਕ ਤਾਂ ਮੇਰੇ ਵਰਗੀ ਨੂੰ ਪੈਂਦਾ ਜਦੋਂ ਮੇਰੀਆਂ ਸਰੀਕਣੀਆਂ ਆ ਕੇ ਮੇਰੇ ਨੱਕ ਤੇ ਮਾਰਦੀਆਂ।
ਮੰਮੀ ਲੋਕਾਂ ਦਾ ਕੀ ਆ, ਲੋਕ ਤਾਂ ਐਵੇਂ ਹੀ ਬੋਲਦੇ ਰਹਿੰਦੇ ਆ। ਹੁਣ ਆਪਾਂ ਲੋਕਾਂ ਪਿੱਛੇ ਥੋੜ੍ਹੀ ਲੱਗੀ ਜਾਣਾ, ਲੋਕਾਂ ਪਿੱਛੇ ਲੱਗ ਕੇ ਆਪਦੇ ਘਰ ਥੋੜ੍ਹੀ ਉਹ ਕਰਨਾ ਖਰਾਬ।
ਜੀ ਮੇਰੀ ਗੱਲ ਸੁਣ, ਦੁਨੀਆ ਤਾਂ ਨਾ ਅੱਧਾ ਰੱਬ ਹੁੰਦੀ ਹੈ, ਰੱਬ ਦੁਨੀਆ ਤੋਂ ਹੀ ਪਤਾ ਲੱਗਦਾ ਹੈ। ਊਂ ਤਾਂ ਕੋਈ ਕਿਸੇ ਨੂੰ ਸਿਆਣਦਾ ਨਹੀਂ, ਡੇਲਿਆਂ ਵੱਟੇ ਨਹੀਂ ਸਿਆਣਦਾ। ਹਜੇ ਘਰੇ ਨਾ ਪਤਾ ਹੋਊਗਾ, ਬਾਹਰ ਪਹਿਲਾਂ ਹੀ ਪਤਾ ਲੱਗ ਜੂਗਾ। ਮੇਰੀ ਗੱਲ ਸੁਣ ਭਾਈ, ਆ ਮੇਰਾ ਫੋਨ ਪਿਆ ਤੇ ਚੱਕ ਫੋਨ ਲਾ ਆਪਦੇ ਭਰਾ ਨੂੰ।
ਚੱਲ ਠੀਕ ਆ ਮੰਮੀ, ਮੈਂ ਇੱਕ ਵਾਰੀ ਫੋਨ ਲਾ ਲੈਂਦੀ ਆਂਗੀ।
ਪੁੱਛ ਕੀ ਕਹਿੰਦਾ ਉਹ, ਆ ਉੱਤੇ ਹੀ ਪਿਆ ਨੰਬਰ।
ਹੈਲੋ, ਸਤਿ ਸ਼੍ਰੀ ਅਕਾਲ ਬਾਈ।
ਹੈਲੋ, ਸਤਿ ਸ਼੍ਰੀ ਅਕਾਲ। ਹੋਰ ਕਿਰਨਾ ਭੈਣੇ, ਠੀਕ ਆ?
ਹਾਂ ਬਾਈ ਮੈਂ ਠੀਕ ਹਾਂ, ਤੁਸੀਂ ਦੱਸੋ, ਪੈਰ ਠੀਕ ਆ ਹੁਣ? ਹਾਂ ਹਾਂ, ਭਾਬੀ ਠੀਕ ਹੈਗੇ? ਚੱਲ ਵਧੀਆ, ਠੀਕ ਠਾਕ। ਉਹ ਮੈਂ ਤਾਂ ਬਈ ਐਂ ਕਹਿੰਦੀ ਸੀ ਵੀ ਉਹ ਨਾ ਸਾਰੇ ਘਰਾਂ ਦੀਆਂ ਕੁੜੀਆਂ ਦਾ ਸੰਧਾਰਾ ਆ ਗਿਆ ਬਹੂਆਂ ਦਾ ਇੱਥੇ, ਤੇ ਮੰਮੀ ਹੁਣ ਮੈਨੂੰ ਕਹਿੰਦੇ ਸੀਗੇ ਵੀ ਆਪਾਂ ਜੇ ਤੁਸੀਂ ਸੰਧਾਰਾ ਲੈ ਕੇ ਆ ਜਾਂਦੇ ਤਾਂ ਆਉਂਗੇ? ਚੱਲ ਠੀਕ ਆ ਬਾਈ, ਇੱਕ ਦੋ ਦਿਨਾਂ ਤੱਕ। ਠੀਕ ਹੈ ਠੀਕ ਹੈ, ਚੰਗਾ ਬਾਈ, ਠੀਕ ਆ ਬਾਈ, ਠੀਕ ਆ।
ਲੈ ਮੰਮੀ, ਉਹ ਬਾਈ ਕਹਿੰਦੇ ਨਾ ਆ ਜਾਂਗੇ, ਇੱਕ ਦੋ ਦਿਨਾਂ ਤੱਕ ਆਉਣਗੇ।
ਉਹ ਹਜੇ ਇੱਕ ਦੋ ਦਿਨਾਂ ਤਿੱਕਰ?
ਮੰਮੀ, ਉਹ ਥੋੜਾ ਜਿਹਾ ਉਹਨਾਂ ਦੇ ਘਰ ਦੇ ਹਾਲਾਤ ਠੀਕ ਨਹੀਂ ਨਾ ਹੈਗੇ, ਉਹ ਕਹਿੰਦੇ ਮਾੜਾ ਜਿਹਾ ਬਸ ਥੋੜਾ ਜਿਹਾ ਠੀਕ ਹੋ ਜਾਣਗੇ, ਅਸੀਂ ਉਹਦੀ ਆ ਜਾਂਗੇ, ਇੱਕ ਦੋ ਦਿਨ ਤੱਕ ਆ ਜਾਣਗੇ।
ਵੀ ਹਾਲਾਤ ਕਦੋਂ ਠੀਕ ਹੁੰਦੇ ਆ ਉਹਨਾਂ ਦੇ? ਹਰ ਵਾਰੀ ਆਹੀ, ਪਿਛਲੇ ਸਾਲ ਤਾਂ ਵੇਖ ਆਇਆ ਨਹੀਂ ਤੇਰਾ ਭਰਾ, ਮੈਂ ਤਾਂ ਨਹੀਂ ਬੋਲੀ। ਹੁਣ ਜਦੋਂ ਤੇਰੀਆਂ ਦਰਾਣੀਆਂ ਜਠਾਣੀਆਂ ਦਾ ਪਹਿਲਾਂ ਆ ਗਿਆ ਨਾ ਸੰਧਾਰਾ, ਹੁਣ ਮੈਨੂੰ ਤਾਂ ਉਹ ਚੀਜ਼ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਵੀ ਭਾਵੇਂ ਦੀ ਉਹ ਦੇ ਕੇ ਜਾਣ ਚਾਹੇ ਨਾ ਦੇ ਕੇ ਜਾਣ। ਜਦੋਂ ਅਗਲੇ ਨੂੰ ਨਾ ਇਹ ਉਹ ਸਰੀਕੇ ਵੱਲੋਂ ਸਰੀਕਾ ਹੋ ਜਾਂਦਾ ਹੈ ਵੀ ਆਪਦੀ ਉਤ ਦੀ ਟੌਰ ਬਣਾਉਣ ਦੀ ਕਰਦਾ ਸਰੀਕਾ, ਵੀ ਮੇਰੀ ਨੂੰਹ ਤਾਂ ਭੈਣੇ ਇੰਨਾ ਸਮਾਨ ਲੈ ਕੇ ਆਈ ਹੈ। ਸਮਾਨ ਕੋਈ ਵੇਖ, ਮੈਂ ਤਾਂ ਖਾਣਾ ਨਹੀਂ ਕੱਲੀ ਨੇ, ਖਾਉਂਗੇ ਤਾਂ ਸਾਰੇ ਹੀ, ਕੋਈ ਭੁੱਖੀ ਨਹੀਂ ਮਾਂ ਵੀ ਇਕੱਲੇ ਤੇਰੇ ਪੇਕਿਆਂ ਨੂੰ ਉਡੀਕੀ ਜਾਂਦੀ ਹੈ।
ਐਂ ਤਾਂ ਹੈਗਾ ਮੰਮੀ। ਚੱਲ ਕੋਈ ਨਹੀਂ ਮੰਮੀ, ਆ ਜਾਣਗੇ ਇੱਕ ਦੋ ਦਿਨਾਂ ਤੱਕ। ਹੁਣ ਤੁਸੀਂ ਜੇ ਕੋਈ ਆਈ ਚਾਚੀ ਤਾਈ ਤਾਂ ਕਹਿ ਦਿਓ ਵੀ ਹਜੇ ਉਹਨਾਂ ਦੇ ਥੋੜੀ ਜਿਹੀ ਘਰੇ ਉਹ ਸੀਗੀ ਵੀ ਆਉਣਗੇ, ਵੀ ਬਾਈ ਦੇ ਸੱਟ ਲੱਗੀ ਹੋਈ ਆ, ਆ ਜਾਣਗੇ ਕੋਈ ਨਾ।
ਨਹੀਂ, ਕਿਸੇ ਦੇ ਭਾਵੇਂ ਦੀ ਡੇਗ ਕਿੰਨੀ ਹੋਵੇ, ਅਗਲਾ ਉਹ ਚੀਜ਼ ਨੂੰ ਨਹੀਂ ਵੇਖਦਾ ਹੁੰਦਾ, ਅਗਲਾ ਤਾਂ ਆਪਦੇ ਲੈਣ ਨੂੰ ਮੁੱਖ ਰੱਖਦਾ ਹੁੰਦਾ। ਸਮਝ ਗਈ ਨਾ ਇਹ ਗੱਲ?
ਠੀਕ ਆ ਮੰਮੀ।
ਬਾਕੀ ਨਾ ਤੇਰੇ ਭਰਾ ਨੂੰ ਤੇ ਭਰਜਾਈ ਨੂੰ ਸਮਝਾ ਦੀ ਵੀ ਜੇ ਤਿੱਥ ਤਿਉਹਾਰ ਤੇ ਆਉਣਾ ਹੁੰਦਾ ਪਹਿਲਾਂ ਹੀ ਆ ਜਾਇਆ ਕਰੋ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਤਿਉਹਾਰ ਟਪਾ ਕੇ ਹੀ ਆਈਦਾ ਹੁੰਦਾ। ਮਾੜੀ ਮੋਟੀ ਕੁੜੀਆਂ ਨਾਲ ਵਰਤਣਾ ਸਿੱਖ ਲੋ।
ਚੱਲ ਕੋਈ ਨਾ ਮੰਮੀ, ਮੈਂ ਉਹਨਾਂ ਨੂੰ।
ਹੁਣ ਤੂੰ ਮੇ- ਮੇਰੀ ਗੱਲ ਸੁਣ, ਤੇਰੇ ਮਾਮੇ ਨੂੰ ਵੇਖ ਕਿੰਨੇ ਦਿਨ ਪਹਿਲਾਂ ਦੇ ਕੇ ਗਿਆ।
ਹਾਂ, ਇਹ ਤਾਂ ਹੈਗਾ ਮੰਮੀ।
ਹੈਂ, ਆਪਾਂ ਆਪਦੇ ਘਰੇ ਵੀ ਸਾਰਾ ਕੁਝ ਲਿਆਉਣੇ ਆ, ਰੱਬ ਦਾ ਦਿੱਤਾ ਸਾਰਾ ਕੁਝ ਹੈ, ਪਰ ਜਿਹੜੀ ਇਹ ਪਹਿਲਾਂ ਸ਼ੁਰੂ ਤੋਂ ਮੁੱਢ ਤੋਂ ਇਹ ਦਿਨ ਤਿਉਹਾਰ ਬਣੇ ਹੋਏ ਆ ਨਾ, ਧੀਆਂ ਕੋਲੇ ਜਾ ਕੇ ਖੜਦਾ ਹੁੰਦਾ ਅਗਲਾ, ਫਿਰ ਤਾਈਓ ਤਾਂ ਧੀਆਂ ਫਿਰ ਜ਼ਮੀਨ ਲੈਣ ਤੇ ਹੋ ਜਾਂਦੀਆਂ। ਜ਼ਮੀਨ ਇਸੇ ਗੱਲੋਂ ਹੀ ਲੈਂਦਾ ਅਗਲਾ, ਜਦੋਂ ਧੀਆਂ ਦੀ ਕਦਰ ਨਹੀਂ ਅਗਲਾ ਕਰਦਾ।
ਮੈਂ ਤਾਂ ਮੰਮੀ ਉਹਨਾਂ ਤੋਂ ਕੀ ਜ਼ਮੀਨ ਮੰਗੂਗੀ, ਉਹ ਤਾਂ ਵਿਚਾਰੇ ਆਪਦਾ ਟਾਈਮ ਪਾਸ ਹੀ ਮਸਾਂ ਕਰਦੇ ਆ। ਤਾਈਓ ਤਾਂ ਹੁਣ ਮੇਰਾ ਜੀਅ ਨਹੀਂ ਕਰਦਾ ਉਹਨਾਂ ਨੂੰ ਤੰਗ ਕਰਨ ਨੂੰ, ਵੀ ਆਪਦਾ ਟਾਈਮ ਲੰਘਾ ਦੇਣ ਉਹੀ ਬਹੁਤ ਹੈਗਾ।
ਨਹੀਂ, ਮੇਰੀ ਗੱਲ ਸੁਣ, ਤੂੰ ਮੰਮੀ ਦੀ ਗੱਲ ਦਾ ਜਵਾਬ ਤਾਂ ਫੱਟ ਦੇਣੇ ਦੇਤਾ। ਬੈਠੇ ਤਾਂ ਉਹ ਕਿਸੇ ਦੇ ਨੌਰੇ 'ਚ ਹੈ, ਜ਼ਮੀਨ ਕੀ ਉਹ ਤੈਨੂੰ ਸਵਾਹ ਦੇ ਦੇਣਗੇ ਕਿ ਹੈ ਕੀ ਹੈ ਉਹਨਾਂ ਕੋਲੇ?
ਫਿਰ ਮੈਂ ਤਾਂ ਹੀ ਤਾਂ ਕਹਿਣੀ ਆ ਵੀ ਉਹਨਾਂ ਨੂੰ ਮੈਂ ਕਿਉਂ ਦੁਖੀ ਕਰਾਂ, ਉਹ ਤਾਂ ਆਪਦਾ ਟਾਈਮ ਪਾਸ ਮਸਾਂ ਕਰਦੇ ਆ ਵਿਚਾਰੇ। ਭਰਾ ਦੇ ਮੇਰੇ ਦੇ ਸੱਟ ਲੱਗੀ ਹੋਈ ਆ, ਮੈਨੂੰ ਤਾਂ ਹੁਣ ਆਏ ਟੈਨਸ਼ਨ ਲੱਗੀ ਪਈ ਆ ਵੀ ਪਤਾ ਨਹੀਂ ਉਹ ਇੱਕ ਟਾਈਮ ਦੀ ਰੋਟੀ ਖਾਂਦੇ ਵੀ ਆ ਕਿ ਨਹੀਂ ਖਾਂਦੇ।
ਮੇਰੀ ਗੱਲ ਸੁਣ, ਜਦੋਂ ਨਾ ਵੱਡਿਆਂ ਨਾਲ ਮੱਥਾ ਲਾਉਣਾ ਹੋਵੇ ਨਾ, ਦਰਵਾਜ਼ੇ ਭੀੜੇ ਨਹੀਂ ਰੱਖੀਦੇ ਹੁੰਦੇ, ਠੀਕ ਹੈ ਨਾ? ਜਾਂ ਤਾਂ ਆਪਦੀ ਇਹ ਜਿਵੇਂ ਆਪਾਂ ਕਹਿ ਦਿੰਦੇ ਹਾਂ, ਚਾਦਰ ਵੇਖ ਕੇ ਪੈਰ ਪਸਾਰੀ ਦੇ ਹੁੰਦੇ ਆ, ਠੀਕ ਹੈ ਨਾ? ਉਹੇ ਜਿਹੀ ਚੀਜ਼ ਸੋਚ ਕੇ ਚੱਲੇ ਬੰਦਾ। ਹੁਣ ਮੈਨੂੰ ਵੀ ਪਤਾ, ਮੈਂ ਤਾਂ ਸਾਰਿਆਂ ਕੋਲੇ ਆਂਢ ਗੁਆਂਢ 'ਚ ਆਪਦੇ ਕੁੜਮਾਂ ਦੀ ਟੌਰ ਬਣਾਉਂਦੀ ਫਿਰਦੀ ਆ, ਤੇ ਮੈਨੂੰ ਕੀ ਪਤਾ ਵੀ ਮੇਰੀ ਗਾਹਾਂ ਬੇਇੱਜ਼ਤੀ ਕਰਵਾਉਣਗੇ ਸਰੀਕੇ 'ਚ।
ਚੱਲ ਕੋਈ ਨਾ ਮੰਮੀ, ਆ ਜਾਣਗੇ ਬਾਈ ਇੱਕ ਅੱਧੇ ਦਿਨ ਤੱਕ। ਇੰਨੇ ਦਿਨ ਤੁਸੀਂ ਮਾੜਾ ਜਿਹਾ ਉਹ ਕਰ ਦਿਓ, ਸੰਭਾਲ ਲਓ ਗੱਲ ਨੂੰ। ਠੀਕ ਆ।
ਕੋਈ ਨਾ, ਮੰਮੀ ਤਾਂ ਹੁਣ ਕਰੂਗੀ, ਹੁਣ ਤਿੱਕਰ ਕਰੀ ਜਾਂਦੀ ਆ। ਪੋਚਾ ਜਾ ਘਸਾ ਦੇ ਭਾਈ। ਲੈ ਬਾਰਾਂ ਵਜਾ ਤੇ ਹਜੇ ਪੋਚਾ ਨਹੀਂ ਘਸਾਇਆ। ਹੂੰ, ਪੇਕਿਆਂ ਦੀ ਹਮਾਇਤਾਂ ਕਰੀ ਜਾਊਗੀ।
ਚੱਲ।
ਹਾਏ ਹਾਏ, ਦੇਖੀ ਮੈਂ ਮਰ ਜਾ, ਤੁਸੀਂ ਨਹੀਂ ਹਟਦੇ ਹੈਗੇ ਚੌਵੀ ਘੰਟੇ। ਤੁਹਾਡਾ ਜਦੋਂ ਪੈਰ ਦੁਖਦਾ, ਕਿਉਂ ਤੁਸੀਂ ਮਿੱਟੀ ਨਾਲ ਮਿੱਟੀ ਹੋਈ ਜਾਂਦੇ ਹੋ?
ਓਹੋ, ਹੁਣ ਤਾਂ ਪੈਰ ਨੂੰ ਆਰਾਮ ਆ, ਦਵਾਈ ਜੀ ਲੈਣਾ ਨਾ, ਉਹਦੇ ਨਾਲ ਠੀਕ ਹੋ ਗਿਆ। ਤੇ
ਉਹੀ ਗੱਲ ਫਿਰ, ਜੇ ਆਰਾਮ ਆ ਤਾਂ ਹੁਣ ਵਾਧਾ ਵਧਾਉਣਾ।
ਉਹ ਇਹ ਤਾਂ ਉਹਨਾਂ ਨੇ ਕਹਿ ਤਾ ਸੀ, ਕਹਿੰਦੇ ਇੱਥੋਂ ਨਾ ਤੂੜੀ ਜੀ ਚੱਕਦੇ, ਮੱਕੀ ਦਾ ਅਚਾਰ ਕਹਿੰਦੇ ਪਾਉਣਾ ਨਾ ਆਪਾਂ, ਜਗ੍ਹਾ ਖਾਲੀ ਕਰਨੀ ਸੀ। ਇਹ ਤਾਂ ਛੱਡ ਕੋਈ ਨਾ।
ਤੇ ਕੋਈ ਨਹੀਂ ਜੀ, ਇਹ ਮੈਂ ਕਰ ਦਿੰਦੀ, ਹੱਥ ਨੇ ਜੇ ਕਰ ਦੂੰਗੀ ਮੈਂ, ਕੋਈ ਨਹੀਂ, ਹੌਲੀ ਹੌਲੀ ਲੱਗੀ ਰਹੂੰਗੀ।
ਮੈਂ ਉਹ ਕੋਈ ਨਾ। ਕਿਰਨਾ ਦਾ ਫੋਨ ਆਇਆ ਸੀਗਾ।
ਤੇ ਨਾਲੇ ਹਾਂ, ਮੈਂ ਵੀ ਉਹੀ ਪੁੱਛਣ ਲੱਗੀ ਸੀ ਵੀ ਇਹ ਫੋਨ ਕਿਹਦਾ ਆਇਆ ਸੀ?
ਕਿਰਨਾ ਦਾ ਫੋਨ ਸੀਗਾ ਇਹ ਤਾਂ।
ਕੀ ਕਹਿੰਦੀ?
ਉਹੀ ਗੱਲ, ਉਹਦੀ ਸੱਸ ਤੰਗ ਕਰਦੀ ਹੋਊਗੀ, ਸੰਧਾਰੇ ਨੂੰ ਕਹਿੰਦੀ ਸੀਗੀ।
ਹਾਏ, ਹੁਣ ਕਰੀਏ ਵੀ ਤਾਂ ਕੀ ਕਰੀਏ ਸੱਚੀ। ਇਹ ਤਾਂ ਨਾ ਇੱਕ ਗੱਲ ਦਾ ਹੀ ਰੱਟਾ ਲਾ ਲੈਂਦੇ ਆ, ਸੰਧਾਰਾ ਸੰਧਾਰਾ। ਅਗਲਾ ਇਹ ਨਹੀਂ ਦੇਖਦਾ ਹੈਗਾ ਵੀ ਗਰੀਬ ਦੀ ਵੀ ਕੋਈ ਮਜਬੂਰੀ ਹੋਊਗੀ। ਜੇ ਨਹੀਂ ਆਇਆ ਗਿਆ ਸੰਧਾਰਾ ਲੈ ਕੇ, ਏਡੀ ਕਿੱਡੀ ਕੁ ਗੱਲ ਆ। ਨਾਲੇ ਹਜੇ ਕਿਹੜਾ ਲੰਘ ਗਿਆ ਸਾਉਣ ਦਾ ਮਹੀਨਾ, ਹਜੇ ਤਾਂ ਸ਼ੁਰੂ ਹੀ ਹੋਇਆ, ਇੰਨੀ ਕੀ ਕਾਹਲੀ ਹੋ ਗਈ ਉਹਨਾਂ ਨੂੰ।
ਉਹ ਚੱਲ, ਕਹਿੰਦੀ ਉਹਦੇ ਆਂਢ ਗੁਆਂਢ ਵਾਲੇ ਗੱਲਾਂ ਕਰਦੇ ਆ, ਉਹਦੀ ਸੱਸ ਦਾ ਤੈਨੂੰ ਸੁਭਾਅ ਦਾ ਪਤਾ ਹੀ ਹੈ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹਨੂੰ ਮੈਂ ਐਂ ਕਹਿਤਾ ਸੀਗਾ, ਮੈਂ ਕਿਹਾ ਇੱਕ ਦੋ ਦਿਨਾਂ 'ਚ ਨਾ ਅਸੀਂ ਸੰਧਾਰੇ ਦਾ ਲੈ ਕੇ ਸਮਾਨ ਆ ਜਾਂਦੇ ਹਾਂ।
ਹਾਂਜੀ। ਹੂੰ।
ਉਹਨੂੰ ਤਾਂ ਮੈਂ ਕਹਿ ਤਾ, ਗੱਲ ਕਰ, ਪੈਸਾ ਤਾਂ ਆਪਣੇ ਕੋਲ ਜ਼ਹਿਰ ਖਾਣ ਨੂੰ ਨਹੀਂ ਹੈਗਾ।
ਉਹੀ ਤਾਂ ਮੈਂ ਕਹਿੰਦੀ ਆ ਜੀ, ਹੁਣ ਫਿਰ ਹੱਲ ਕਰਾਂਗੇ ਵੀ ਤਾਂ ਕਿੱਥੋਂ ਕਰਾਂਗੇ ਆਪਾਂ?
ਮੈਂ ਨਾ ਇੱਕ ਦੋ ਜਣਿਆਂ ਕੋਲ ਜਾ ਕੇ ਆਉਣਾ, ਜੇ ਕੋਈ ਪੈਸਿਆਂ ਦਾ ਹੱਲ ਹੋ ਗਿਆ ਹਨਾ, ਫਿਰ ਆਪਾਂ ਐਂ ਨਾ ਬਿਸਕੁਟ ਤਾਂ ਚੱਲ ਆਟਾ ਊਟਾ ਘਰੋਂ ਲੈ ਜਾਂਗੇ, ਉਹਦੇ ਕਢਾ ਲਾਂਗੇ।
ਫਿਰ ਵੀ ਜੀ ਖੰਡ ਦੁੱਧ ਤਾਂ ਚਾਹੀਦਾ ਹੀ ਆ, ਤੇ ਨਾਲੇ ਘਿਓ ਪਤਾ ਕੀ ਰੇਟ ਨੂੰ ਹੈਗਾ।
ਉਹ ਆਪਾਂ ਕਿਹੜਾ ਦੇਸੀ ਘਿਓ ਦੇ ਬਣਾਉਣੇ ਆ, ਡਾਲਡਾ ਲਿਆਵਾਂਗੇ ਘਿਓ ਤਾਂ।
ਡਾਲਡਾ ਵੀ ਦੇਸੀ ਦੇ ਭਾਅ ਨੂੰ ਰੇਟ ਹੀ ਹੈ ਜੀ, ਬਾਹਲਾ ਹੀ ਮਹਿੰਗਾ ਹੋਇਆ ਪਿਆ ਸੱਚੀ ਘਿਓ ਤਾਂ।
ਉਹ ਇਹ ਤਾਂ ਚੀਜ਼ਾਂ ਦਾ ਚੱਲ ਹੱਲ ਹੋ ਜਾਂਦਾ ਹੁੰਦਾ, ਉਧਾਰ ਸੁਧਾਰ ਹੋ ਜਾਂਦਾ ਦੁਕਾਨ 'ਤੇ।
ਪਰ ਉਹੀ ਤਾਂ ਗ
ਰੌਲਾ ਤਾਂ ਸੂਟਾਂ ਦਾ, ਉਹਦੀ ਸੱਸ ਦੇ ਮਾੜਾ ਸੂਟ ਨੱਕ ਥੱਲੇ ਨਹੀਂ ਆਉਂਦਾ ਹੈਗਾ।
ਉਹੀ ਤਾਂ ਗੱਲ ਆ ਜੀ, ਘੱਟੋ ਘੱਟ ਆਪਾਂ ਨੂੰ ਨਾ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਚਾਹੀਦਾ। ਜੇ ਬਾਰਾਂ ਬਾਰਾਂ ਸੌ ਦੇ ਵੀ ਸੂਟ ਲਵਾਂਗੇ ਨਾ, ਪੰਦਰਾਂ ਪੰਦਰਾਂ ਸੌ ਤਾਂ ਉਹੀ ਤਿੰਨ ਹਜ਼ਾਰ ਹੋ ਗਿਆ, ਤਾਂ ਚੌਵੀ ਸੌ ਦੇ ਤਾਂ ਸੂਟ ਹੀ ਹੋ ਜਾਣਗੇ। ਫਿਰ ਬਿਸਕੁਟਾਂ ਦਾ ਖਰਚਾ ਤੇ ਸੌ ਰੁਪਈਆ ਕੁੜੀ ਨੂੰ ਨਾਲ ਵੀ ਲਾਉਣਾ ਪਊਗਾ ਕੱਪੜਿਆਂ ਦੇ।
ਬਾਕੀ ਕਿਰਾਇਆ ਭਾੜਾ ਰਹਿ ਗਿਆ।
ਫਲ ਫਰੂਟ ਹੋ ਗਿਆ ਜੀ ਕੋਈ।
ਚੱਲ ਕੋਈ ਨਾ, ਮੈਂ ਨਾ ਇੱਕ ਦੋ ਜਣਿਆਂ ਕੋਲ ਜਾ ਕੇ ਆਉਣਾ, ਤੇ ਤੂੰ ਆ ਪੜਦਾ ਚ ਰਹਿਣ ਦੀ ਇੱਥੇ ਮੱਥਾ ਮਾਰਨ ਨੂੰ।
ਨਾ ਮੈਂ ਤਾਂ ਹੱਥ ਨੇ ਜੇ ਕਰ ਦੂੰਗੀ ਜੀ, ਹੁਣ ਧੁੱਪੇ ਨੀ ਮੈਂ ਕਰਦੀ, ਪਹਿਲਾਂ ਤੁਸੀਂ ਢਿੱਲੇ ਆ, ਫਿਰ ਮੈਂ ਹੋ ਜਾਊਂਗੀ।
ਤੇ ਆ ਕੇ ਮੈਂ ਕਰ ਲੂੰਗਾ। ਤੇ ਮੈਂ ਨਾ ਫਿਰ ਜਾਵਾਂ, ਠੀਕ ਹੈ, ਕਿਤੋਂ ਨਾ ਕਿਤੋਂ ਤਾਂ ਪੈਸਿਆਂ ਦਾ ਹੱਲ ਕਰਦਾ ਹੀ ਆ।
ਜਾਂ ਕਰ ਲਓ, ਕੋਈ ਨੀ, ਛੱਡ ਦੋ ਇਹਨੂੰ ਬਸ।
ਚੱਲ ਠੀਕ ਹੈ ਫਿਰ, ਚੰਗਾ।
ਹੋਰ ਇਹਨੂੰ ਵੀ ਇੱਥੇ ਰੱਖ ਦਿੰਨੀ ਹੈਗੀ, ਹੱਥ ਨੇ ਕਰਨਾ ਹੀ ਆ, ਮੱਥਾ ਤਾਂ ਮਾਰਨਾ ਹੀ ਪਊਗਾ।